ਭਾਰਤੀ ਜਨਤਾ ਪਾਰਟੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਹੱਕ ਵਿੱਚ ਖੜੇਗੀ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਅਤੇ ਸਾਬਕਾ ਮੰਤਰੀ Bikram Majithia ਦੇ? ਆਮ ਆਦਮੀ ਪਾਰਟੀ ਵੱਲੋਂ ਵੱਡੇ ਇਲਜ਼ਾਮ ਲਗਾ ਦਿੱਤੇ ਗਏ ਨੇ ਕਿ ਭਾਰਤੀ ਜਨਤਾ ਪਾਰਟੀ ਬਿਕਰਮ ਮਜੀਠੀਏ ਵਾਲੇ ਕੇਸ ਨੂੰ ਹੌਲਾ ਕਰ ਰਹੀ ਹੈ। ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕਿਹਾ ਗਿਆ ਕਿ ਅਸੀਂ Bikram Majithia ਨੂੰ ਪੱਕੇ ਹੱਥ ਪਾਏ ਨੇ। Bikram Majithia ਨੇ ਗੁਹਾਰ ਲਗਾਈ ਸੀ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ, ਫਟਕਾਰ ਪਈ Bikram Majithia ਨੂੰ, ਕਿਉਂਕਿ ਸਰਕਾਰੀ ਵਕੀਲ ਕਹਿ ਰਹੇ ਨੇ ਸਰਕਾਰ ਦੇ ਕਿ Bikram Majithia ਦੇ ਵਕੀਲਾਂ ਦੇ ਕੋਲ ਠੋਸ ਸਬੂਤ ਨਹੀਂ ਸੀ। ਤੇ ਦੂਸਰੇ ਪਾਸੇ Bikram Majithia ਨੂੰ ਨਾਲ ਲਿਜਾ ਕੇ ਦਿੱਲੀ, ਹਰਿਆਣਾ, ਯੂਪੀ, ਹਿਮਾਚਲ, ਸ਼ਿਮਲਾ ਅਤੇ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਕਈ ਥਾਵਾਂ ਤੇ ਛਾਪੇਮਾਰੀ ਕੀਤੀ ਗਈ। ਦਿੱਲੀ ਦੇ ਕਮਿਸ਼ਨਰ, ਹਿਮਾਚਲ ਦੇ ਕਮਿਸ਼ਨਰ, ਯੂਪੀ ਦੇ ਕਮਿਸ਼ਨਰ ਨੂੰ ਸਪੈਸ਼ਲ ਅਦਾਲਤ ਵੱਲੋਂ ਅਲਰਟ ਕੀਤਾ ਗਿਆ ਕਿ Bikram Majithia vigilance ਦੇ ਅਧਿਕਾਰੀਆਂ ਦੇ ਨਾਲ ਕੋਆਪਰੇਟ ਨਹੀਂ ਕਰ ਰਿਹਾ ਹੈ। ਇਸ ਕਰਕੇ ਜਦੋਂ ਵਿਜੀਲੈਂਸ ਦੇ ਅਧਿਕਾਰੀ ਤੁਹਾਨੂੰ ਅਪਰੋਚ ਕਰਨ ਤੇ ਵਿਜੀਲੈਂਸ ਦੀ ਜਿਹੜੀ ਹੈ ਹੈਲਪ ਕੀਤੀ ਜਾਵੇ। ਲੇਕਿਨ ਹੁਣ ਕਹਾਣੀ ਦੇ ਵਿੱਚ ਇੱਕ ਬੜਾ ਵੱਡਾ ਮੋੜ ਆ ਗਿਆ ਹੈ। ਇਸ ਟਵਿਸਟ ਨੇ ਇੱਕ ਨਵੀਂ ਘੁੰਮਣ ਘੇਰੀ ਵਿੱਚ ਪਾ ਦਿੱਤਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ-ਨਾਲ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਭੰਬਲ ਭੂਸੇ ਵਿੱਚ ਪੈ ਗਈ ਹੈ। ਹਾਲਾਂਕਿ ਜਿਹੜੀਆਂ ਗਵਾਹੀਆਂ ਦਿੱਤੀਆਂ ਗਈਆਂ, ਚਾਹੇ ਉਹ ਤਲਬੀਰ ਗਿੱਲ ਹੋਵੇ, ਚਾਹੇ ਉਹ ਬੋਨੀ ਅਜਨਾਲਾ ਹੋਵੇ, ਚਾਹੇ ਉਹ ਹੋਣ ਸਰਕਾਰੀ ਅਧਿਕਾਰੀ ਪੰਜਾਬ ਦੇ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆਏ, ਚਾਹੇ ਈਡੀ ਦੇ ਸਾਬਕਾ ਡਾਇਰੈਕਟਰ ਹੋਣ ਨਿਰੰਜਨ ਸਿੰਘ, ਯਾਨੀ ਕਿ ਛੇ ਗਵਾਹਾਂ ਨੇ ਵਿਰੋਧ ਕੀਤਾ Bikram Majithia ਦਾ ਕਿ Bikram Majithia ਦੇ ਘਰ ਦੇ ਵਿੱਚ ਨਸ਼ਾ ਤਸਕਰ ਠਹਿਰਦੇ ਸੀ, ਮਜੀਠੀਆ ਦੇ ਘਰ ਦੇ ਵਿੱਚੋਂ ਨਸ਼ਾ ਤਸਕਰੀ ਹੁੰਦੀ ਸੀ, ਪੈਸਿਆਂ ਦਾ ਲੈਣ ਦੇਣ ਤਲਬੀਰ ਗਿੱਲ ਦੇ ਸਾਹਮਣੇ ਹੁੰਦਾ ਸੀ। ਪੰਜ ਸੌ ਚਾਲੀ ਕਰੋੜ, ਉਸ ਤੋਂ ਬਾਅਦ ਗਿਆਰਾਂ ਹਜ਼ਾਰ ਕਰੋੜ ਰੁਪਏ ਦਾ ਜਿਹੜਾ ਮਾਮਲਾ ਦੱਸਿਆ ਗਿਆ ਈਡੀ ਦੇ ਸਾਬਕਾ ਡਾਇਰੈਕਟਰ ਨਿਰੰਜਨ ਸਿੰਘ ਵੱਲੋਂ। ਇਵਨ ਦੋ ਇਹ ਵੀ ਕਿਹਾ ਗਿਆ ਕਿ ਹਥਿਆਰਾਂ ਦੀ ਤਸਕਰੀ ਕੀਤੀ ਜਾਂਦੀ ਸੀ, ਯਾਨੀ ਕਿ ਨਸ਼ੇ ਦੇ ਬਦਲੇ ਹਥਿਆਰ ਦਿੱਤੇ ਜਾਂਦੇ ਸੀ। ਜਿਹੜੇ ਨੇ ਬੋਨੀ ਅਜਨਾਲਾ, ਉਹਨਾਂ ਤੇ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਮੈਂ ਪੰਜਾਬ ਦੇ ਸਾਬਕਾ ਮਰਹੂਮ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਨੂੰ ਚਿੱਠੀ ਵੀ ਲਿਖੀ ਸੀ ਕਿ ਆਪਣੇ ਬੰਦਿਆਂ ਵੱਲੋਂ ਨਸ਼ਾ ਵੇਚਿਆ ਜਾ ਰਿਹਾ ਹੈ ਅਤੇ ਆਪਣੇ ਬੰਦਿਆਂ ਦੇ, ਆਪਣੇ ਵਜ਼ੀਰਾਂ ਦੇ ਇੰਟਰਨੈਸ਼ਨਲ ਨਸ਼ਾ ਤਸਕਰਾਂ ਦੇ ਨਾਲ ਸੰਬੰਧ ਹਨ। ਲੇਕਿਨ ਕੰਨ ਤੇ ਜੂੰ ਨਹੀਂ ਸਰਕੀ। ਨਾ ਤਾਂ ਸੁਖਬੀਰ ਸਿੰਘ ਬਾਦਲ ਨੇ ਕਾਰਵਾਈ ਕੀਤੀ, ਨਾ ਕੈਪਟਨ ਅਮਰਿੰਦਰ ਸਿੰਘ ਨੇ ਕੀਤੀ। ਜਿਵੇਂ ਅੱਜ ਮਨਦੀਪ ਸਿੰਘ ਮੰਨਾ ਕਹਿ ਰਹੇ ਸੀ ਕਿ ਉਹ ਮੇਰੇ ਦੋਸਤ ਦਾ ਮੁੰਡਾ ਹੈ, ਇਸ ਕਰਕੇ ਕਾਰਵਾਈ ਨਹੀਂ ਕੀਤੀ ਕੈਪਟਨ ਅਮਰਿੰਦਰ ਸਿੰਘ ਨੇ, ਜਦੋਂ ਮਨਿੰਦਰ ਮਨਜਿੰਦਰ ਸਿੰਘ ਮੰਨਾ ਨੇ ਅਪਰੋਚ ਕੀਤੀ ਸੀ ਕੈਪਟਨ ਅਮਰਿੰਦਰ ਨੂੰ। ਲੇਕਿਨ ਹੁਣ ਕਹਾਣੀ ਦੇ ਵਿੱਚ ਟਵਿਸਟ ਇੱਕ ਬੜਾ ਵੱਡਾ ਆ ਗਿਆ ਹੈ। ਟਵਿਸਟ ਇਹ ਆ ਗਿਆ ਹੈ ਕਿ ਕੇਂਦਰ ਦੇ ਕੋਲ ਦੋ ਮੇਨ ਏਜੰਸੀਆਂ ਨੇ, ਇੱਕ ਹੈ ਐਨ ਆਈ ਏ ਅਤੇ ਦੂਸਰੀ ਏਜੰਸੀ ਹੈ ਐਨਸੀਬੀ। ਐਨਸੀਬੀ ਕਹਿੰਦੀ ਹੈ ਕਿ ਜਾਂਚ ਹੁਣ ਬਿਕਰਮਜੀਤ ਸਿੰਘ ਮਜੀਠੀਆ ਦੀ ਅਸੀਂ ਕਰਾਂਗੇ। ਪਹਿਲਾਂ ਰੌਲਾ ਕਿਉਂ ਨਹੀਂ ਪਾਇਆ ਗਿਆ Bikram Majithia ਨੂੰ ਲੈ ਕੇ, ਉਹਦੀ ਜਾਇਦਾਦ ਨੂੰ ਲੈ ਕੇ, ਉਹਦੀ ਨਸ਼ਾ ਤਸਕਰੀ ਵਾਲੇ ਕੰਮਾਂ ਨੂੰ ਲੈ ਕੇ? ਹਾਲਾਂਕਿ Bikram Majithia ਨੇ ਕਿਹਾ ਹੈ ਕਿ ਮੈਂ ਨਸ਼ਾ ਤਸਕਰ ਨਹੀਂ ਹਾਂ, ਮੈਂ ਜਿੰਨੀ ਵੀ ਜਾਇਦਾਦ ਬਣਾਈ ਹੈ ਉਹ ਸਾਰੀ ਇੱਕ ਨੰਬਰ ਦੇ ਵਿੱਚ ਬਣਾਈ ਹੈ। ਇਹ ਤਾਂ ਮਾਣਯੋਗ ਅਦਾਲਤ ਨੇ ਫੈਸਲਾ ਕਰਨਾ ਹੈ ਕਿ ਉਹ ਇੱਕ ਨੰਬਰ 'ਚ ਬਣਾਈ ਹੈ ਕਿ ਦੋ 'ਚ ਬਣਾਈ ਹੈ ਕਿ ਤਿੰਨ ਨੰਬਰ 'ਚ ਬਣਾਈ ਹੈ। ਅਸੀਂ ਕਹਿੰਦੇ ਹਾਂ ਜੋ ਵੀ ਬਿਕਰਮਜੀਤ ਸਿੰਘ ਮਜੀਠੀਆ ਵੱਲੋਂ ਕਿਹਾ ਜਾਵੇ ਸ਼ਾਇਦ ਉਹ ਸੱਚ ਹੀ ਹੋਵੇ, ਸ਼ਾਇਦ ਝੂਠੇ ਹੋਣ ਮੁੱਖ ਮੰਤਰੀ ਭਗਵੰਤ ਮਾਨ। ਲੇਕਿਨ ਐਨਸੀਬੀ ਨੇ ਪੈਰ ਪਸਾਰ ਲਏ ਨੇ ਪੰਜਾਬ ਦੇ ਵਿੱਚ, ਵਿਜੀਲੈਂਸ ਡਿਪਾਰਟਮੈਂਟ ਦੇ ਕੋਲੋਂ ਪਰਮਿਸ਼ਨ ਮੰਗ ਲਈ ਹੈ ਕਿ ਭਾਈ ਸਾਨੂੰ ਜਾਂਚ ਕਰਨ ਦੀ ਆਗਿਆ ਦਿਓ। ਤੇ ਉਧਰ ਆਮ ਆਦਮੀ ਪਾਰਟੀ ਵਾਲੇ ਹੱਕੇ ਬੱਕੇ ਰਹਿ ਗਏ ਨੇ ਕਿ ਪਹਿਲਾਂ ਐਨਸੀਬੀ ਵੱਲੋਂ ਰੌਲਾ ਕਿਉਂ ਨਹੀਂ ਪਾਇਆ, ਭਾਰਤੀ ਜਨਤਾ ਪਾਰਟੀ ਨੇ ਹੁਣ ਦਰਵਾਜ਼ੇ ਕਿਉਂ ਖੋਲ੍ਹ ਦਿੱਤੇ ਨੇ ਐਨਸੀਬੀ ਦੇ, ਐਨਸੀਬੀ ਕਿਹਦੇ ਇਸ਼ਾਰਿਆਂ ਉੱਤੇ ਕੰਮ ਕਰ ਰਹੀ ਹੈ? ਇਸ ਉੱਤੇ ਆਮ ਆਦਮੀ ਪਾਰਟੀ ਦੇ ਸਾਰੇ ਵੱਡੇ ਆਗੂ ਕਹਿ ਰਹੇ ਨੇ ਕਿ ਇਸ ਕੇਸ ਨੂੰ ਖੁਰਦ-ਮੁਰਦ ਜਾਂ ਇਸ ਕੇਸ ਨੂੰ ਹੌਲਾ ਕਰਨ ਦੀ ਕੋਸ਼ਿਸ਼ ਐਨਸੀਬੀ ਭਾਰਤੀ ਜਨਤਾ ਪਾਰਟੀ ਵੱਲੋਂ ਕੀਤੀ ਜਾ ਰਹੀ ਹੈ। ਐਨਸੀਬੀ ਨੂੰ ਪਰਮਿਸ਼ਨ ਹੁਣ ਕਿਉਂ ਲੈਣੀ ਪਈ? ਪਹਿਲਾਂ ਐਨਸੀਬੀ ਕਿੱਥੇ ਸੀ? ਐਨਸੀਬੀ ਹੁੰਦੀ ਹੈ ਦੇਸ਼ ਦੇ ਗ੍ਰਹਿ ਮੰਤਰੀ ਯਾਨੀ ਕਿ ਅਮਿਤ ਸ਼ਾਹ ਦੇ ਕੋਲ। ਕੀ ਕਲੀਨ ਚਿੱਟ ਮਿਲੇਗੀ ਭਾਰਤੀ ਜਨਤਾ ਪਾਰਟੀ ਵੱਲੋਂ, ਕੀ ਸਮਝੌਤਾ ਹੋਵੇਗਾ, ਇਸ ਉੱਤੇ ਨਿਸ਼ਾਨੀਆਂ ਸਵਾਲ ਖੜੇ ਹੋਣ ਲੱਗ ਪਏ ਨੇ। ਇੱਕ ਪਾਸੇ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਨ ਤੇ ਤੇ ਦੂਸਰੇ ਪਾਸੇ Bikram Majithia ਤੇ ਕਿ ਇਹਨਾਂ ਰਾਜਨੀਤਿਕ ਦੋਨਾਂ ਧਿਰਾਂ ਨੇ ਆਪਸ ਵਿੱਚ ਸਮਝੌਤਾ ਕਰ ਲੈਣਾ ਹੈ ਅਤੇ ਕੇਸ ਨੂੰ ਖੁਰਦ-ਬੁਰਦ ਕਰ ਦੇਣਾ ਹੈ। ਹਾਲਾਂਕਿ ਐਨਸੀਬੀ ਨੇ ਇੱਕੋ ਹੀ ਗੱਲ ਕਹੀ ਹੈ ਕਿ ਆਮਦਨ ਤੋਂ ਵੱਧ ਜਿਹੜੀ ਇਸ ਨੇ ਜਾਇਦਾਦ ਰੱਖੀ ਹੋਈ ਹੈ, ਅਸੀਂ ਉਸ ਬਾਰੇ ਇਨਵੈਸਟੀਗੇਸ਼ਨ ਕਰਨਾ ਚਾਹੁੰਦੇ ਹਾਂ। ਜਗ੍ਹਾ ਜਗ੍ਹਾ ਤੇ ਵਿਜੀਲੈਂਸ ਦੇ ਅਧਿਕਾਰੀਆਂ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ, ਜਿੱਥੇ ਕਿਤੇ ਵੀ ਦਿਸਦੀ ਹੈ ਕਿ ਇੱਥੇ ਬਿਕਰਮਜੀਤ ਸਿੰਘ ਮਜੀਠੀਆ ਦੀ ਜਾਇਦਾਦ ਹੈ। ਲੇਕਿਨ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਭਾਜੜਾਂ ਪੈ ਗਈਆਂ ਨੇ ਵੀ ਕੀ ਬਣੇਗਾ ਜੇਕਰ ਐਨਸੀਬੀ ਦੀ ਐਂਟਰੀ ਹੁੰਦੀ ਹੈ Bikram Majithia ਦੇ ਕੇਸ ਵਿੱਚ।